ਸਿਹਤ ਪੰਜਾਬ ਦੇ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਦੋਸਤੋ ਜਿਆਦਾ ਗਲਤ ਖਾਣ ਪੀਣ ਦੇ ਕਾਰਨ ਜਿਆਦਾ ਤਲਿਆ ਖਾਣ ਦੇ ਕਾਰਨ ਜਿਆਦਾ ਮਿਰਚ ਮਸਾਲੇ ਖਾਣ ਦੇ ਕਾਰਨ ਇੱਕ ਸਮੱਸਿਆ ਜਿਹੜੀ ਅੱਜ ਕੱਲ ਸਾਨੂੰ ਦੇਖਣ ਨੂੰ ਮਿਲੀ ਹੈ ਉਹ ਹੈ ਦੋਸਤੋ ਬਾਥਰੂਮ ਵਿੱਚ ਇਨਫੈਕਸ਼ਨ ਬਾਥਰੂਮ ਵਿੱਚ ਜਲਨ ਹੋਣਾ ਬਾਥਰੂਮ ਦਾ ਲੱਗ ਕੇ ਆਉਣਾ ਜਾਂ ਫਿਰ ਦੋਸਤੋ ਬਾਥਰੂਮ ਕਰਦੇ ਸਮੇ ਬਾਥਰੂਮ ਵਿੱਚੋਂ 스ਮੈਲ ਆਉਣਾ ਤਾਂ ਇਸ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਕਿ ਅੱਜ ਕੱਲ ਜਿਆਦਾ ਮਸਾਲੇ ਵਾਲਾ ਭੋਜਨ ਕਰਨਾ ਜਾਂ ਫਿਰ ਬਾਹਰ ਦਾ ਤਲਿਆ ਭੁੰਨਿਆ ਖਾਣਾ ਤਾਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਅਜਿਹਾ ਘਰੇਲੂ ਨੁਸਖਾ ਦੱਸਾਂਗੇ ਇਸ ਦਾ ਸੇਵਨ ਕਰਕੇ ਦੋਸਤੋ ਤੁਸੀਂ ਆਪਣੇ ਇਸ ਸਮੱਸਿਆ ਤੋਂ ਰਾਹਤ پا ਸਕਦੇ ਹੋ ਭਾਅ ਕੀ ਬਾਥੂਮ ਡੀ ਇਫੈਕਸ਼ਨ ਜਿਸ ਨੂੰ ਦੋਸਤੋ ਯੂਟੀਆਈ ਵੀ ਕਹਿ ਦਿੰਦੇ ਹਨ ਉਸ ਤੋਂ ਤੁਸੀਂ ਰਾਹਤ پا ਸਕਦੇ ਹੋ ਪਰ ਇਸ ਨੁਸਖੇ ਨੂੰ ਤਿਆਰ ਕਰਨ ਲਈ ਦੋਸਤੋ ਤੁਹਾਨੂੰ ਕੀ ਚਾਹੀਦਾ ਹੈ ਇੱਕ ਗਲਾਸ ਪਾਣੀ ਉਹ ਦੋਸਤੋ ਕੋਸਾ ਹੋਣਾ ਚਾਹੀਦਾ ਹੈ ਥੋੜਾ ਜਿਹਾ ਦੁੱਧ ਦੁੱਧ ਦੋਸਤੋ ਇੱਕ ਗਲਾਸ ਦਾ ਚੌਥਾ ਹਿੱਸਾ ਹੋਣਾ ਚਾਹੀਦਾ ਹੈ ਅਤੇ ਥੋੜਾ ਜਿਹਾ ਨਮਕ ਨਮਕ ਤੁਸੀਂ ਸਵਾਦ ਅਨੁਸਾਰ ਲੈਣਾ ਹੈ ਇਸ ਨੂੰ ਦੋਸਤੋ ਪੰਜਾਬੀ ਲੋਕ ਕੱਚੀ ਲੱਸੀ ਵੀ ਕਹਿੰਦੇ ਹਨ ਤਾਂ ਤੁਸੀਂ ਕੱਚੀ ਲੱਸੀ ਤਿਆਰ ਕਰਨੀ ਹੈ ਦੋਸਤੋ ਤੁਸੀਂ ਇਸ ਵਿੱਚ ਕਾਲਾ ਨਮਕ ਜਾਂ ਫਿਰ ਚਿੱਟਾ ਨਮਕ ਚਿੱਟਾ ਨਮਕ ਦੋਸਤੋ ਸਿੰਧਾ ਹੋਣਾ ਚਾਹੀਦਾ ਹੈ ਸਵਾਦ ਅਨੁਸਾਰ ਤੁਸੀਂ ਮਿਲਾ ਲੈਣਾ ਹੈ ਅਤੇ ਦੋਸਤੋ ਇਸ ਨੂੰ ਪੀਣ ਦਾ ਸਮਾਂ ਇਹ ਹੈ ਕਿ ਤੁਸੀਂ ਸਵੇਰੇ ਖਾਲੀ ਪੇਟ ਇਸ ਦਾ ਸੇਵਨ ਕਰਨਾ ਹੈ ਦੋਸਤੋ ਤੁਸੀਂ ਕੁਝ ਦਿਨ ਇਸ ਦਾ ਸੇਵਨ ਕਰਕੇ ਦੇਖੋ ਤੁਸੀਂ ਦੇਖੋਗੇ ਕਿ ਤੁਹਾਡੇ ਬਾਥਰੂਮ ਦੀ ਇਨਫੈਕਸ਼ਨ ਬਿਨਾ ਕਿਸੇ ਦਵਾਈ ਦੇ ਹੀ ਆਪਣੇ ਆਪ ਬਾਹਰ ਨਿਕਲ ਜਾਵੇਗੀ ਕਿਉਂਕਿ ਦੋਸਤੋ ਕੱਚੀ ਲੱਸੀ ਠੰਡੀ ਹੁੰਦੀ ਹੈ ਜਿਹੜੀ ਕਿ ਤੁਹਾਡੇ ਸਰੀਰ ਅੰਦਰ ਜਾ ਕੇ ਤੁਹਾਡੀ ਇਨਫੈਕਸ਼ਨ ਨੂੰ ਖਤਮ ਕਰੇਗੀ ਅਤੇ ਦੋਸਤੋ ਤੁਹਾਨੂੰ ਬਿਨਾ ਕਿਸੇ ਦਵਾਈ ਦੇ ਤੁਹਾਡੀ ਸਰੀਰ ਵਿੱਚਲੇ ਇਨਫੈਕਸ਼ਨ ਤੋਂ ਰਾਹਤ ਮਿਲ ਜਾਵੇਗੀ ਤਾਂ ਐਸੀ ਸਾਡੀ ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਏਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ ਤਾਂਵਾ